ਕੀ ਕੀ
ਬੁੱਟੀਆਂ।
ਮੈਂ ਕਹਾਂ ਜਾ ਮੈਂ ਐਡੀ ਦੂਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOG ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਮੈਂ ਵੀ ਕੁਛ ਵਧੀਆ ਠੀਕ ਹਾਂ, ਬਸ ਜੈਸੀ ਵੈਸੀ ਵੀ ਹੈਗੀ ਠੀਕ ਆ। ਤੇ
ਵਧੀਆ ਠੀਕ ਆ, ਧੁੱਪੇ ਪੈ ਜਾਂਦੇ ਆ, ਸ਼ਾਮੀ ਪੈ ਜਾਂਦੇ, ਬਹੁਤ ਠੀਕ ਆ।
ਆ ਕਦੇ ਧੁੱਪੇ ਪੈ ਜਾਂਦੀ, ਕਦੇ ਉਹ ਤਾਂ ਸਾਰੇ ਹੀ ਪੈਂਦੇ ਆ ਹੈ। ਜਿੱਤੇ ਜਦ ਗਰਮੀ ਲੱਗਦੀ ਆ ਹਨਾ ਛਾਵੇਂ ਮੰਜਾ, ਜਾਂ ਠੰਡ ਲੱਗਦੀ ਆ ਧੁੱਪੇ ਮੰਜਾ। ਹੁਣ ਮੈਂ ਕੀ ਕਰਾਂ,
ਦੋ ਬੁਖਾਰ ਮੇਰੇ ਕੋਲ ਬੈਠੇ ਦੋ ਮਰੀਜ਼।
ਦੋ ਮਰੀਜ਼ ਆਪ ਵੀ ਤਾਂ ਬਿਮਾਰ ਨੇ
ਆ ਕਿੱਥੇ ਕਿੱਥੇ ਮੈਂ ਕਿੱਥੇ
ਉਹਨਾਂ ਨੂੰ ਕਹਿਣੀ।
ਮੈਂ ਕੋਈ ਬਿਮਾਰ ਨਹੀਂ, ਮੈਂ ਠੀਕ
ਤੇ ਹਾਂਜੀ, ਹੁਣ ਟਾਈਮ ਕਿੰਨਾ ਹੋ ਗਿਆ? ਚਾਰ ਵੱਜ ਗਏ ਸਵੇਰ ਦੀ।
ਚਾਰ।
ਅੱਜ ਬਸ ਕੱਲ ਮੈਂ ਸਾਰਾ ਕੰਮ ਕਰ ਕਰਕੇ ਨਾ ਧੁੱਪ ਪਈ ਜਾਂਦੀ। ਕੱਲ ਮੈਂ ਇੰਨਾ ਜ਼ਿਆਦਾ ਕੰਮ ਕਰ ਲਿਆ ਵੀ ਜਿੰਨੀਆਂ ਕੁ ਜਾਣੀ ਇਹਨਾਂ ਨੇ ਮੇਰੇ ਦੋ ਚਾਰ ਜਿਹੜੀਆਂ ਬੋਤਲਾਂ ਦੀਆਂ ਲਵਾਈਆਂ, ਉਹ ਆਪਾਂ ਕੱਲੇ ਹੀ ਖਤਮ ਕਰਤੀਆਂ, ਜਾਣੀ ਕਿ ਉਹਨਾਂ ਦੀ ਸਾਰੀ ਐਨਰਜੀ ਉਹ ਕੱਲ੍ਹ ਹੀ ਖਤਮ ਹੋ ਗਈ।
ਆਪ ਦਿਮਾਗ ਦੇਖ, ਸ਼ਰਾਬੀ ਬੋਤਲ ਪੀ ਕੇ ਕੰਮ ਕਰਦਾ ਹੁੰਦਾ ਪੈ ਜਾਂਦਾ।
ਸ਼ਰਾਬੀ ਪੈ ਜਾਂਦਾ।
ਓਏ ਜ਼ਿਆਦੇ ਤੇਰੇ ਲਈ ਗਗਨ ਤੇ
ਇਹ ਤੇਰੇ ਲਈ ਨਹੀਂ, ਖਾ ਲੈਣ ਤੋਂ ਫਿਰ ਕੀ ਹੋ ਗਿਆ, ਮੇਰੇ ਲਈ ਆਇਆ ਸਾਰਾ।
ਬਸ ਕਰ।
ਆਪ ਤੂੰ ਖਾ ਕੇ ਚੱਕ ਦੇ।
ਹੈ ਤਾਂ ਮਿਲਣੇ ਵੀ ਨਹੀਂ।
ਹਟਦਾ ਨਹੀਂ, ਫਿਰ ਕੀ ਹੋ ਗਿਆ, ਤਾਂ ਕੇਲੇ ਪਿੱਛੇ ਲੜ ਪਏ ਓਏ। ਇੱਕਣ ਨਾ ਇਹਨਾਂ ਰੱਖੋ, ਮੱਛਰ ਜਿਹਾ ਬਣਦਾ ਫਿਰ ਇਹਨਾਂ ਦੇ ਵਿੱਚ, ਫਰੂਟ ਜੋ ਵੀ ਆਉਂਦਾ ਨਾ। ਹੁਣ ਇਹ ਲੈ ਕੇ ਆਏ ਨੇ ਅੰਗੂਰ, ਬਨਾਨਾ, ਤੇ ਸਵੇਰੇ ਲੈ ਕੇ ਆਏ ਸੀਗੇ ਇੱਕ ਮੇਰੇ ਵਾਸਤੇ ਡਬਲ ਰੋਟੀ, ਮੈਂ ਨਹੀਂ ਖਾਧੀ। ਇੱਕ ਖਣੀ ਸ਼ਾਇਦ ਦੋ ਸੀਗੀਆਂ, ਹਜ਼ਾਰ ਖਾ ਗਿਆ, ਮੈਂ ਨਹੀਂ ਖਾਧੀ, ਮੈਨੂੰ ਤਾਂ ਉਹਦੇ ਵਿੱਚੋਂ ਇੰਨਾ ਕੁ ਪੀਸ ਖਾਧਾ ਸੀ। ਤੇ ਸਵੇਰੇ ਮੈਂ ਖਾਧੀ ਸੀਗੀ ਇੱਕ ਰੋਟੀ ਮੂੰਗੀ ਮਸਰੀ ਦੀ ਦਾਲ ਨਾਲ ਇੰਨੀ ਕੁ ਨਾ। ਤੇ ਫਿਰ ਉਸ ਤੋਂ ਬਾਅਦ ਮੈਂ ਕੁਛ ਨਹੀਂ ਖਾਇਆ ਪੀਆ, ਬਸ ਉਹੀ ਗੱਲ, ਕਦੇ ਧੁੱਪੇ ਮੰਜਾ, ਕਦੇ ਛਾਵੇਂ ਮੰਜਾ, ਕਦੇ ਧੁੱਪੇ ਮੰਜਾ, ਕਦੇ ਛਾਵੇਂ ਮੰਜਾ। ਤੇ ਹੁਣ ਚਾਰ ਵੱਜ ਗਏ, ਹੁਣ ਮੈਂ ਕਿਚਨ ਥੋੜ੍ਹਾ ਜਿਹਾ ਸਾਫ਼ ਕੀਤਾ। ਵੈਸੇ ਘਰ ਸਾਰਾ ਕੱਲ੍ਹ ਮੈਂ ਸਾਫ਼ ਕਰਤਾ ਸੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਹਨਾ, ਸਾਰੇ ਪੋਚੇ ਪੁੱਚੇ ਲਾਤੇ ਸੀ, ਕੱਪੜੇ ਵੀ ਧੋਤੇ ਸੀਗੇ ਸਾਰੇ ਐਨ ਵਧੀਆ। ਕੱਲ੍ਹ ਸਾਰਾ ਘਰ ਸਾਫ਼ ਕਰ ਲਿਆ ਸੀਗਾ ਆਪਾਂ ਨੇ। ਤੇ ਅੱਜ ਤਾਂ ਵੈਸੇ ਵੀ ਹਨਾ ਗੰਦਾ ਨਹੀਂ ਸੀਗਾ, ਸਾਫ਼ ਕਰਨ ਦੀ ਲੋੜ ਨਹੀਂ।
ਆਸੀ ਆਸੀ ਪਤਲੇ ਆਦਤ ਪੈ ਜਾਂਦੀ ਆ।
ਆਲਸੀ ਬੰਦੇ ਆ ਉਹ ਭਾਈ। ਤੇ ਜੇਆਰ ਦਾ ਅੱਜ ਪੇਪਰ ਸੀ, ਜੇਆਰ ਪੇਪਰ ਕਰਕੇ ਆਇਆ ਤੇ ਇਹ ਸਕੂਲ ਗਏ, ਬਸ ਉਸ ਤੋਂ ਬਾਅਦ ਆਪਾਂ ਆਪਦੇ ਬੈੱਡ ਤੇ ਹੀ ਆ। ਤੇ ਕੰਮ ਤਾਂ ਕੋਈ ਖਾਸ ਹੈ ਵੀ ਨਹੀਂ ਸੀ, ਕੱਲ੍ਹ ਸਾਰਾ ਕੰਮ ਕਰ ਲਿਆ, ਕੱਪੜੇ ਵੀ ਕੱਲ੍ਹ ਸਾਰੇ ਸੁੱਕ ਗਏ ਸੀ, ਤੈਵਾਂ ਲਾਉਣ ਵਾਲੇ ਪਏ ਆ, ਉਹ ਅੱਜ ਦੇਖਦੇ ਆ ਲਾ ਦਿੰਨੇ ਆ।
ਆ ਆਸੀ ਬੱਤੇ ਦੀ ਆਦਤ ਪੈ ਜਾਂਦੀ ਆ।
ਆਹੋ ਆਲਸੀ, ਤੁਹਾਨੂੰ ਬਿਮਾਰੀ ਦਾ ਨਹੀਂ ਪਤਾ ਹੁੰਦਾ। ਤੇ ਹੁਣ ਮੈਂ ਖਿਚੜੀ ਬਣਾਈ ਆ ਤੇ ਮੈਂ ਉਹ ਖਾ ਲਵਾਂ, ਤੇ ਖਾ ਕੇ ਫਿਰ ਹੁਣ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ।
ਸਾਰਾ ਦਿਹਾੜੀ ਅੱਜ ਸੁਸਤੀ ਦੇ ਦਿਨ ਰਹੇ।
ਸੁਸਤੀ ਦਾ ਨੂੰ ਮੈਂ ਕੀ ਕਰਾਂ ਫਿਰ ਹੁਣ, ਜਦੋਂ ਬੰਦਾ ਬਿਮਾਰ ਹੀ ਹੁੰਦਾ ਹਨਾ ਵੀ, ਮੈਂ ਕੀ ਕਰਾਂ, ਕਿਸੇ ਦਾ ਕਿਹੜਾ ਜੀ ਕਰਦਾ। ਕੱਲ੍ਹ ਠੀਕ ਸੀਗੀ, ਕੱਲ੍ਹ ਮੈਂ ਬੈਠੀ ਹੋਈ ਨਹੀਂ, ਕੱਲ੍ਹ ਤੁਸੀਂ ਪਏ ਸੀ, ਮੈਂ ਕੰਮ ਕਰਦੀ ਸੀ।
ਦੋ ਗਲੂਕੋਜ਼
ਉਹ ਵੀ ਦੱਸੋ ਨਾ, ਉਹ ਵੀ ਦੱਸੋ ਨਾ, ਹੈ ਕੈਮਰੇ ਦੇ ਪਿੱਛੇ ਵਾਲੀ ਗੱਲ ਦੱਸਿਆ ਕਰੋ, ਕੈਮਰੇ ਦੇ ਅੱਗੇ ਵਾਲੀ ਗੱਲ ਦੱਸੀ ਜਾਂਦੇ ਹੋ ਤੁਸੀਂ।
ਦੋ ਗਲੂਕੋਜ਼ ਤੋ ਗਲੂਕੋਸ
ਹੈ
ਇੰਨਾ ਨੀ ਦੱਸਣਾ ਸੱਚ।
ਲਾ ਦੋ।
ਇੰਨਾ ਕਿਉਂ ਨਹੀਂ ਦੱਸਣਾ? ਮੈਨੂੰ ਬਦਨਾਮ ਕਰਿਆ ਵੀ ਆ ਪਈ ਆ ਪਈ ਆ, ਕਦੇ ਮੰਜਾ ਧੁੱਪੇ ਕਦੇ ਛਾਵੇਂ। ਕੱਲ ਆਪ
ਸੁਸਤੀ ਦਾ ਦਿਨ ਤੀ ਕੱਲ ਸੁੱਖ।
ਹਾਂ ਗਾਡੂ ਏ ਸੀਟਰ ਪਿਆ ਸੀ, ਸੀਟਰ।
ਕੱਲ ਕੌਣ ਪਿਆ ਸੀ? ਕੱਲ ਇਹ ਸੁੱਤੇ ਰਹੇ ਹਨਾ, ਇਹ ਵੀ ਠੀਕ ਜੇ ਨਹੀਂ ਹੈਗੇ, ਇਹਨਾਂ ਨੂੰ ਵੀ ਹੋਇਆ ਹੋਇਆ।
ਤੀਵਾ ਕਰਤਾ ਤੀਵਾ।
ਚਲੋ ਕੋਈ ਗੱਲ ਨਹੀਂ। ਚਲੋ ਜੀ ਲੈ ਚਲੋ, ਮੇਰੀ ਬਾਂਹ ਦੁਖਣ ਲੱਗ ਗਈ ਪਾ ਕੇ ਮੈਂ ਖਿਚੜੀ ਬਣਾਈ ਆ।
ਤੈਨੂੰ ਤਾਂ ਦਾ ਪਤਾ ਹੈ।
ਮੈਂ ਸਾਰੇ ਟੱਬਰ ਲਈ ਬਣਾਈ ਆ, ਮੈਂ ਆਪਣੇ ਲਈ ਨਹੀਂ ਬਣਾਈ, ਸਾਰੇ ਟੱਬਰ ਲਈ ਬਣਾਈ।
ਮੈਂ ਪੀਂਦਾ ਨਹੀਂ।
ਮੈਂ ਕਿਹਾ ਇਹ ਵੀ ਖਾ ਲੈਣਗੇ ਹਨਾ।
ਹੁਣ ਨਹੀਂ ਗੱਲ।
ਹੁਣ ਉਹਨਾਂ ਨੇ ਪਤਾ ਨਹੀਂ ਰੋਟੀ ਚੱਕ ਕੇ ਖਾ ਲਈ। ਮੈਂ ਰੋਟੀਆਂ ਸਵੇਰੇ ਆਪਣੇ ਲਈ ਦੋ ਬਣਾਈਆਂ ਸੀ, ਮੈਂ ਖਾਧੀਆਂ ਨਹੀਂ, ਹੁਣ ਉਹਨਾਂ ਨੇ ਚੱਕ ਕੇ ਖਾ ਲਈ।
ਖਾ ਲਾਂਗੇ।
ਮੈਂ ਤਾਂ ਉਹਨਾਂ ਨੂੰ ਕਿਹਾ ਸੀ ਖਿਚੜੀ ਖਾ ਲਓ, ਪਰ ਉਹਨਾਂ ਨੇ ਖਾਧੀ ਨਹੀਂ ਗੀ।
ਇਹਨੂੰ ਖਿਚੜੀ ਕਹਿੰਦੇ ਆ।
ਇਹਨੂੰ ਖਿਚੜੀ ਕਹਿੰਦੇ ਆ, ਇਹਨੂੰ ਖਿਚੜੀ ਕਹਿੰਦੇ ਆ। ਮੈਂ ਤਾਂ ਬਾਂਹ ਦੁਖਣ ਲੱਗ ਗਈ। ਮੈਂ ਤਾਂ ਬਣਾਤੀ,
ਚੱਲ ਖਾ ਲਾਂਗੇ।
ਹੁਣ ਰੋਟੀ ਨਹੀਂ ਖਾਣੀ ਗੀ ਮੈਂ। ਰੋਟੀ ਖਾ ਕੇ ਮੈਨੂੰ ਫੇਰ ਉਦਾਂ ਹੀ ਹੁੰਦਾ। ਹੁਣ ਹਲਕਾ ਹੀ ਖਾਣਾ ਖਾਣਾ, ਬਿਲਕੁਲ ਵੀ ਰੋਟੀ ਨਹੀਂ ਖਾਣੀ ਹੈਗੀ ਹੁਣ
ਕਿਹੜਾ ਦਿੱਤਾ?
ਇਹ ਰੋਟੀ ਤੋਂ ਤਾਂ ਐਲਰਜੀ ਹੋਣ ਲੱਗ ਗਈ। ਮੱਕੀ ਦੀ ਖਾ ਲਾ।
ਮੈਂ। ਜੇ ਜਾਂ ਹਾਂ ਜਾਂ ਮੱਕੀ ਦੀ ਰੋਟੀ ਬਣਾ ਕੇ ਖਾਊਂਗੀ, ਕਣਕ ਦੀ ਰੋਟੀ ਖਾਣੀ।
ਬਾਜਰਾ ਲਿਆ ਦੀ ਬਾਜਰੇ
ਬਸ ਬਸ
ਬਾਜਰੇ ਦੀ ਖਾ ਲਾ।
ਬਾਜਰੇ ਬੂਜਰੇ ਦੀ ਤਾਂ ਕੀ ਕਰਨੀ ਨਹੀਂ, ਇੰਨੀ ਜ਼ਿਆਦਾ ਵੀ ਨਹੀਂ ਬਣੀਗੀ। ਜੇ ਤੁਸੀਂ ਹੁਣ ਖਾਂਦੇ ਫਿਰ ਤਾਂ ਮੁੱਕੇ ਜਾਣੀ ਸੀਗੀ।
ਬਾਜਰੇ ਦੀ ਲੋੜ ਆ। ਕਿੰਨੇ ਪ੍ਰੋਟੀਨ ਨੇ ਸਭ ਮੈਂ ਹੋ ਗਈ ਪਤਲੇ ਲੱਗੀ।
ਮੈਂ ਇਹਦੇ ਵਿੱਚ ਹੀ ਪਿਆਜ਼ ਪਾਤਾ, ਵਿੱਚ ਹੀ ਮਿਰਚ ਪਾਤੀ ਹਰੀ, ਵਿੱਚੇ ਟਮਾਟਰ ਪਾਤਾ, ਤਿੰਨ ਕੜਛੀਆਂ ਖਾ ਲੈਂਦੇ, ਕਿਉਂਕਿ ਖਾਦੇ ਬਿਨਾਂ ਤੁਰਿਆ ਨਹੀਂ ਜਾਂਦਾ ਗਾ। ਯਾਰ ਹੁਣ ਬਨਾਨਾ ਹੀ ਖਾਈ ਜਾਣਾ ਤੇ ਰੱਖ ਉਹਨੂੰ, ਰੱਖ।
ਇਹਨੂੰ ਦੂਸਰਾ ਕਹਿੰਦੇ
ਕਾਲਾ
ਆ ਛਿਲਕਾ ਨਾਲੇ ਉੱਪਰ ਨਾ ਸਿੱਟ ਕੇ ਆਈ, ਉਹਦਾ ਉੱਥੇ ਪੈਰ ਤਿਲਕ ਜਾਣਾ ਬੈੜੀ ਦਾ।
ਗੀਤ ਨਾਨੀ।
ਲਓ ਜੀ, ਹਲਕਾ ਜਿਹਾ ਦੇਸੀ ਘਿਓ ਪਾ ਲੈਂਦੇ ਆ, ਗਿਰਦਾ ਹੀ ਨਹੀਂ ਇਹ ਤਾਂ। ਲਓ ਜੀ, ਹਲਕਾ ਜਿਹਾ ਦੇਸੀ ਘਿਓ ਪਾ ਲਿਆ। ਕਿੱਥੇ ਆ ਨਿੰਬੂ, ਕਿੱਥੇ ਆ?
ਨਿੰਬੂ ਇਹਦੇ ਚ ਨੇ ਆ ਬਾਹਰ ਪਈ ਬੋਤਲ। ਦੁੱਧ ਦੇ ਵੀ ਦੋ ਗਲਾਸ ਫਿਰ।
ਖੀਰਾ ਤੇ ਨਿੰਬੂ ਵੀ ਆਪਾਂ ਨਾਲ ਖਾ ਲੈਂਦੇ ਆ। ਇਹ ਖੀਰੇ ਛਿੱਲਣ ਵਾਲੇ ਆ,
ਕਿਉਂ ਖੀਰੇ ਚੱਲਣ ਵਾਲੇ ਨਹੀਂ ਹੁੰਦੇ?
ਏਅਰਟੈਲ ਆ ਇਹਦੀ।
ਸਾਡੀ ਮੰਮੀ ਨੇ ਸਰਾਈ ਦਾਤਾ।
ਇੰਨਾ ਕੁ ਬਹੁਤ ਆ।
ਇਹਦੀ ਰੇਂਜ ਵੱਧ ਹੁੰਦੀ ਹੈ। ਏਅਰਟੈਲ ਖੀਰਾ।
ਕਿਹੜਾ
ਏਅਰਟੈਲ।
ਏਅਰਟੈਲ ਵੀ ਹੁਣ ਕੁਛ ਵੀ ਕਹੀ।
ਕਿਆ ਕੀ ਆ?
ਨਹੀਂ, ਇਹਨੂੰ ਏਅਰਟੈਲ ਖੀਰੇ ਕਹਿੰਦੇ ਨੇ।
ਉਹ ਖਬਰ ਆ, ਸਾਨੂੰ ਕੀ ਪਤਾ, ਸਾਨੂੰ ਤਾਂ ਖੀਰਾ ਪਤਾ। ਹੁਣ ਇਹ ਜੀਓ ਆ ਭਾਵੇਂ ਏਅਰਟੈਲ ਆ,
ਇਹ ਕੀ ਆ? ਇਹ
ਜੀਓ ਦੀ ਰੇਸ ਨਹੀਂ ਹੁੰਦੀ, ਏਅਰਟੈਲ ਜਿੱਥੇ ਮਰਜ਼ੀ ਚਲਾਓ।
ਇਹਨਾਂ ਦੀ ਸਿਮ ਏਅਰਟੈਲ ਦੀ ਆ ਨਾ।
ਤਾਂ ਕਰਤੇ
ਖਾ ਲਾ ਖੀਰਾ,
ਨਾਲ ਟਮਾਟਰ ਵੀ ਖਾਇਆ ਕਰੋ।
ਪਾਇਆ ਤਾਂ ਹੋਇਆ ਵਿੱਚ।
ਕੱਚਾ ਟਮਾਟਰ ਨਾਲ ਦਿਮਾਗ ਵੱਧਦਾ।
ਸਾਡੇ ਕੋਲ ਪਹਿਲਾਂ ਹੀ ਵਾਧੂ ਆ, ਤੇਰੇ ਤੇ ਭਾਰੂ ਪੈ ਜਾਂਦਾ। ਦਿਮਾਗ ਦੀ ਨਹੀਂ ਕਮੀ ਮੇਰੇ ਕੋਲ, ਤੰਦਰੁਸਤੀ ਦੀ ਕਮੀ ਆ।
ਅੱਛਾ, ਤੰਦਰੁਸਤ ਵੀ। ਗਾਹਾਂ ਨੂੰ ਖਿਆਲ ਰੱਖਣਾ, ਜਦ ਬਰਫ਼ ਗਿਰਨੀ ਆ ਤਾਂ ਪਹਿਲਾਂ ਹੀ ਇਲਾਜ ਕਰਕੇ ਰੱਖਣਾ।
ਕਰਿਆ ਹੀ ਨਾ।
ਜਿਹੜੀ ਬਰਫ਼ ਗਿਰਦੀ ਹੈ ਤੈਨੂੰ ਵਿਗਾੜ ਕਰਦੀ ਆ। ਜੇ ਤੂੰ ਕੈਨੇਡਾ ਚਲੀ ਗਈ, ਬਹੁਤ ਔਖਾ।
ਮੇਰੇ ਕੋਲ ਨਾ ਕੈਨੇਡਾ ਕਨੂਡਾ ਜੀ ਦਾ ਨਾਂ ਦਾ, ਮੈਂ ਤਾਂ ਇੱਥੇ ਹੀ ਰਹਿਣਾ।
ਤਾਂ ਪੰਜਾਬ 'ਚ ਵੀ ਕੈਨੇਡਾ ਹੀ ਆ। ਐ ਕੋਰਾ ਪਿਆ ਹੁੰਦਾ ਪਰਾਲੀ ਤੇ।
ਸਹੀ ਫੋਲੋ ਬਾਈ ਵਲੌਗ ਜੀ।
The sun is a thin. ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਦਈਏ। ਬਣਾਉਣੀ ਤਾਂ ਥੋੜੀ ਜਿਹੀ ਹੋਈ ਆ, ਇਹ ਸਵੇਰੇ ਬਣਨੀ ਨਹੀਂ ਕਿ ਟਿਫਨ ਚ ਪਾਉਣ ਨੂੰ ਬੱਚਿਆਂ ਨੂੰ। ਚੱਪਣ ਕੱਦੂ ਸੀ, ਪਤਾ ਨਹੀਂ ਇਹ ਕਿੱਦਾਂ ਦੇ ਚੱਪਣ ਕੱਦੂ ਆਉਂਦੇ ਆ। ਇੱਕ ਨਾ ਉਹ ਹੋ ਗਿਆ ਗ੍ਰਾਈਂਡਰ ਵਾਲਾ ਜਿਹੜਾ ਜੱਗ ਖਰਾਬ ਜਿਹਾ ਹੋ ਗਿਆ, ਕਾਲੀ ਮਿਰਚ ਪੀਸਣ ਵਾਲੀ ਹੈ।
ਸਰੋਂ ਤੇਲ 'ਚ ਬਣਾਵਾਂਗੇ। ਇਹ ਨਾ ਦੋ ਤਿੰਨ ਬੋਤਲਾਂ 'ਚ ਥੋੜਾ ਥੋੜਾ ਤੇਲ ਪਿਆ ਸੀ। ਲਓ ਜੀ, ਤੇਲ ਗਰਮ ਹੋ ਗਿਆ। ਮਿਰਚਾਂ ਮੈਂ ਪੀਸ ਲਈਆਂ, ਜਿੰਨੀਆਂ ਕੁ ਮੇਰੇ ਤੋਂ ਪੀਸੀਆਂ ਗਈਆਂ ਨਾ, ਪੂਰਾ ਜ਼ੋਰ ਜਿਹਾ ਨਹੀਂ ਲੱਗਦਾ ਹੈਗਾ। ਤੇ ਸਿੰਪਲ ਜਿਹਾ ਤੜਕਾ ਲਾਉਣਾ ਆਪਾਂ ਨੇ, ਜੀਰਾ ਪਾ ਕੇ। ਇੱਕ ਪਾ ਲਾਂਗੇ ਆਪਾਂ ਟਮਾਟਰ। ਇੱਕ ਇੱਕ ਕਰਕੇ ਲਿਫਾਫੇ 'ਚ ਸਾਰੀ ਚੀਜ਼ਾਂ ਕੱਢ ਦਿੰਦੇ। ਹੈਗਾ ਤਾਂ ਥੋੜਾ ਹੀ ਆ, ਨਾਲੇ ਵਧੀਆ ਹੀ ਆ ਇਹ। ਆਪਣੇ ਕੋਲ ਖਿਚੜੀ ਵੀ ਪਈ ਆ, ਪਹਿਲਾਂ ਬਣਾਈ ਸੀ ਤੁਸੀਂ ਦੇਖਿਆ, ਦੁੱਧ ਨਾ ਉਬਲ ਜਵੇ।
ਮੁੱਕੀ ਮਛਲੀ,
ਤੇ ਉਹ ਕਾਲ ਮੂੰਗੀ ਵੀ ਸ਼ਾਇਦ ਭੋਰਾ, ਹਾਂ ਮੈਂ ਕੱਢ ਕੇ ਫਰਿੱਜ 'ਚ ਲਾਈ ਆ, ਬਹੁਤ ਵਧੀਆ ਪਈ ਸੀਗੀ ਉਹ ਵੀ।
ਮੁੱਕੀ ਮਛਲੀ।
ਤੇ ਥੋੜੀ ਜਿਹੀ ਪਈ ਆ, ਬਲੈਕ ਚਣੇ ਬਣਾਏ ਸੀਗੇ ਆਪਾਂ ਨੇ।
ਉਹ ਬੜਾ ਕੁਝ ਮੈਂ
ਬਲੈਕ ਚਣਿਆਂ ਦੇ ਵਿੱਚ ਹੈਗੇ ਤੇਰੇ ਵਾਲੇ ਚ ਆਲੂ। ਲਓ ਜੀ, ਹਲਕਾ ਜਿਹਾ ਬਸ ਪਾ ਦਈਏ ਆਪਾਂ ਲੂਣ ਤੇ ਹਲਦੀ। ਮਿਰਚਾਂ ਆਪਾਂ ਪਹਿਲਾਂ ਪਾ ਲਈਆਂ। ਥੋੜੀ ਜਿਹੀ ਪਾ ਦਾਂਗੇ ਕਾਲੀ ਮਿਰਚ।
ਤੇ ਗਰਮ ਮਸਾਲਾ। ਲੂਣਦਾਨੀ ਦੇ ਵਿੱਚ ਵੀ ਸਮਾਨ ਪਾਉਣ ਵਾਲਾ ਹੋਇਆ ਪਿਆ। ਲਓ ਜੀ, ਸਬਜ਼ੀ ਆਪਣੀ ਬਣ ਗਈ। ਨਰਮ ਨਰਮ ਜਿਹਾ ਕੱਦੂ ਸੀਗਾ। ਤੇ ਹੁਣ ਇਹਦੇ ਉੱਤੇ ਆਪਾਂ ਪਾ ਦਈਏ ਹਰਾ ਧਨੀਆ ਤੇ ਇਹਨੂੰ ਦਿੰਨੇ ਆ ਢੱਕ, ਗੈਸ ਕਰ ਦਿੰਨੇ ਆਪਾਂ ਬੰਦ।